ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ। ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ।
ਅੱਜ ਨੌ ਜੋੜਿਆਂ ਦੇ ਵਿਆਹ ਸ਼ਾਦੀ ਆਨੰਦ ਕਾਰਜ ਹੋਣ ਜਾ ਰਹੇ ਆ। ਪਾਵਨ ਦਰਬਾਰ ਡੇਰਾ ਸੱਚਖੰਡ ਬੱਲਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਚੋਂ ਵਰਸਾਏ ਮਹਾਨ ਮਹਾਂਪੁਰਖ ਬਾਬਾ ਪਿੱਪਲ ਦਾਸ ਜੀ, ਗੁਰੂ ਸਰਵਣ ਦਾਸ ਜੀ, ਗੁਰੂ ਹਰੀਦਾਸ ਜੀ, ਗੁਰੂ ਗਰੀਬਦਾਸ ਜੀ ਮਹਾਰਾਜ ਅਤੇ ਮੌਜੂਦਾ ਸੰਚਾਲਕ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਔਰ ਦਰਬਾਰ ਤੋਂ ਵਰਸਾਏ ਹੋਏ ਮਹਾਨ ਮਹਾਂਪੁਰਖ ਬ੍ਰਹਮਲੀਨ ਸੰਤ ਸੁਰਿੰਦਰ ਦਾਸ ਜੀ ਮਹਾਰਾਜ, ਜੋ ਗਰੀਬ ਸਮਾਜ ਦੇ ਬਹੁਤ ਹੀ ਹਿਤੈਸ਼ੀ ਹਿਤਾਰਥੀ ਮਹਾਂਪੁਰਖ ਸਨ, ਜਿਨ੍ਹਾਂ ਨੇ ਇੱਕ ਦਿਨ ਬੈਠ ਕੇ ਵਿਚਾਰ ਕੀਤੀ ਕਿ ਸਮੇਂ ਦੀ ਲੋੜ ਹੈ ਗਰੀਬ ਮਜ਼ਲੂਮਾਂ ਦੀ ਬਾਂਹ ਫੜਨ ਦੀ, ਜੋ ਲੋੜਵੰਦ ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਣ। ਮਹਾਂਪੁਰਖਾਂ ਨੇ ਵੀਹ ਸੌ ਸੋਲਾਂ ਦੇ ਵਿੱਚ ਇਹ ਕਾਰਜ ਪ੍ਰਾਰੰਭ ਕੀਤੇ ਸਨ। ਉਸ ਸਮੇਂ ਸੋਲਾਂ ਨਵੰਬਰ ਨੂੰ ਸੋਲਾਂ ਹੀ ਬੱਚੀਆਂ ਦੀਆਂ ਸ਼ਾਦੀਆਂ ਹੋਈਆਂ ਸਨ। ਉਹਨਾਂ ਮਹਾਂਪੁਰਖਾਂ ਦੇ ਰਹਿੰਦਿਆਂ ਕਾਲ ਤੋਂ ਲੈ ਕਰਕੇ ਅੱਜ ਤੱਕ ਇੱਕ ਸੌ ਦਸ ਬੱਚੀਆਂ ਦੇ ਆਨੰਦ ਕਾਰਜ ਹੋ ਚੁੱਕੇ ਹਨ। ਇਸ ਸਾਲ ਵੀ ਸੰਗਤਾਂ ਨੇ ਪੂਰਨ ਸਹਿਯੋਗ ਦੇ ਕਰਕੇ ਇਹ ਕਾਰਜ ਪ੍ਰਾਰੰਭ ਕੀਤੇ ਹਨ। ਨੌ ਸ਼ਾਦੀਆਂ ਹੋਣ ਜਾ ਰਹੀਆਂ ਹਨ। ਇਹ ਮਹਾਂਪੁਰਖਾਂ ਦੇ ਆਸ਼ੀਰਵਾਦ ਦੇ ਨਾਲ ਸਹਿਜ ਕਾਰਜ ਹਨ। ਸੰਗਤਾਂ ਨੂੰ ਬਹੁਤ ਹੀ ਇੱਕ ਵੱਡਾ ਹੌਸਲਾ ਹੈ, ਸੰਗਤਾਂ ਨੂੰ ਬੜਾ ਹੀ ਇੱਕ ਉਤਸ਼ਾਹ ਹੈ ਇਸ ਕਾਰਜ ਦੇ ਵਿੱਚ ਸੇਵਾਵਾਂ ਪਾਉਣ ਦਾ। ਔਰ ਜਿਨ੍ਹਾਂ ਲੋੜਵੰਦ ਬੱਚੀਆਂ ਦੀਆਂ ਸ਼ਾਦੀਆਂ ਹੋਣ ਜਾ ਰਹੀਆਂ ਹਨ, ਉਹ ਪਰਿਵਾਰ ਬਹੁਤ ਹੀ ਵਡਭਾਗੇ ਹਨ, ਖੁਸ਼ਹਾਲ ਹਨ, ਖੁਸ਼ ਹਨ ਕਿ ਸਾਡੇ ਆਨੰਦ ਕਾਰਜ ਮਹਾਂਪੁਰਖਾਂ ਦੀ ਛਤਰ ਛਾਇਆ ਦੇ ਹੇਠ ਹੋਣ ਜਾ ਰਹੇ ਹਨ। ਪਰਿਵਾਰਾਂ ਨੂੰ ਸਤਿਗੁਰੂ ਪਾਤਸ਼ਾਹ ਚੜ੍ਹਦੀ ਕਲਾ, ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅੱਜ ਦਾ ਇਹ ਜੋ ਕਾਰਜ ਹੋਣ ਜਾ ਰਿਹਾ ਹੈ, ਇਸ ਦੀ ਰਿਕਾਰਡਿੰਗ ਦੇ ਵਾਸਤੇ ਆਦਮਪੁਰ ਤੋਂ ਜੋ ਪ੍ਰੇਮੀ ਜਨ ਆਏ ਹਨ, ਉਹਨਾਂ ਦਾ ਵੀ ਦਾਸ ਤਹਿ ਦਿਲੋਂ ਧੰਨਵਾਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਮਹਾਰਾਜ ਜੀ, ਜਿਹੜੇ ਜੋੜਿਆਂ ਨੂੰ ਮਹਾਰਾਜ ਜਿਹੜੇ ਜੋੜਿਆਂ ਜੋੜਿਆਂ ਦੇ ਅੱਜ ਆਨੰਦ ਕਾਰਜ ਕੀਤੇ ਜਾ ਰਹੇ ਨੇ, ਕੋਈ ਉਹਨਾਂ ਨੂੰ ਨਾਲ ਸਮਾਨ ਵੀ ਦਿੱਤਾ ਜਾ ਰਿਹਾ ਹੈ?
ਉਹਨਾਂ ਦੇ ਪਰਿਵਾਰਕ ਜੋ ਲੋੜੀਂਦੀਆਂ ਘਰ ਦੀਆਂ ਵਸਤੂਆਂ ਹਨ, ਜਿਸ ਤਰ੍ਹਾਂ ਕਿ ਬੈੱਡ ਹੈ, ਸੋਫਾ ਸੈੱਟ ਹੈ, ਅ, ਪੇਟੀ ਹੈ ਔਰ ਬੱਚਿਆਂ ਨੂੰ ਪਹਿਨਣ ਦੇ ਕੱਪੜੇ ਹਨ ਔਰ ਲੋੜਵੰਦ ਜੋ ਘਰ ਦੇ ਸਮਾਨ ਹਨ, ਉਹਦੇ ਵਿੱਚ ਅਸੀਂ ਇਹ ਪੂਰਨ ਤੌਰ ਤੇ ਮੁਕੰਮਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਪਰਮੇਸ਼ਰ ਪੂਰਾ ਕਰੇਗਾ, ਉਹਨਾਂ ਨੂੰ ਆਸ਼ੀਰਵਾਦ ਦੇਣਗੇ ਪਰਮੇਸ਼ਰ ਜੀ, ਗੁਰੂ ਮਹਾਰਾਜ ਜੀ ਸਾਰੇ ਉੱਤੇ ਆਪਣੇ ਹੱਥ ਰੱਖਣਗੇ ਜੀ। ਜੈ ਗੁਰਦੇਵ।
ਸੋ ਜਿਹੜਾ ਉਪਰਾਲਾ ਇੱਕ ਸੌ ਅੱਠ ਸੰਤ ਸੁਰਿੰਦਰ ਦਾਸ ਮਹਾਰਾਜ ਜੀ ਡੇਰਾ ਕਠਾਰ ਵੱਲੋਂ ਸ਼ੁਰੂ ਕੀਤਾ ਗਿਆ ਸੀ ਅਤੇ ਹੁਣ ਸੰਤ ਪ੍ਰਦੀਪ ਦਾਸ ਮਹਾਰਾਜ ਦੀ ਰਹਿਨੁਮਾਈ ਵਿੱਚ ਜਿਹੜਾ ਆ ਇਸ ਸਥਾਨ ਤੇ ਜਿਹੜਾ ਆ ਕਾਫੀ ਜਿਹੜੇ ਗਰੀਬ ਲੋਕ ਹੁੰਦੇ ਹਨ, ਬੇਸਹਾਰੇ, ਉਹਨਾਂ ਦੇ ਵਿਆਹ ਜਿਹੜੇ ਆ ਉਹ ਜਿਹੜੇ ਕੀਤੇ ਜਾਂਦੇ ਆ ਤੇ ਜਿੰਨੇ ਵੀ ਨਾਲ ਉਹਨਾਂ ਦੇ ਬਰਾਤੀ ਹੁੰਦੇ ਆ, ਉਹਨਾਂ ਵਾਸਤੇ ਰੋਟੀ ਦਾ, ਚਾਹ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਹੈ। ਸੋ ਇਦਾਂ ਦੇ ਉਪਰਾਲੇ ਜਿਹੜੇ ਆ ਮਹਾਂਪੁਰਸ਼ ਜਦੋਂ ਕਰਦੇ ਆ ਤੇ ਉਹਨਾਂ ਦੀ ਸੰਗਤਾਂ ਜਿਹੜੀਆਂ ਹੁੰਦੀਆਂ ਜਾਂ ਦੇਸ਼ਾਂ ਵਿਦੇਸ਼ਾਂ ਰਹਿੰਦੇ ਲੋਕ ਹੁੰਦੇ ਆ, ਉਹ ਜਿਹੜਾ ਨਾਲ ਜੁੜਦੇ ਆ, ਕਿਉਂਕਿ ਜਿਹੜਾ ਇਹ ਨੇਕ ਉਪਰਾਲਾ ਆ, ਕਿਉਂਕਿ ਇੱਕ ਕਿਸੇ ਬੇਸਹਾਰੇ ਨੂੰ, ਜੋੜੀ ਨੂੰ ਆਪਾਂ ਜੇ ਆਸਰਾ ਦੇ ਦਈਏ, ਕਿਉਂਕਿ ਅੱਜ ਦੇ ਸਮੇਂ ਵਿੱਚ, ਮਹਿੰਗਾਈ ਦੇ ਸਮੇਂ ਵਿੱਚ ਵਿਆਹ ਕਰਨਾ ਬੜਾ ਔਖਾ। ਜੇ ਆਪਾਂ ਕਹਿ ਦਈਏ ਵੀ ਸਾਰੀਆਂ ਬਰਾਤੀਆਂ ਦਾ ਸਵਾਗਤ ਵਾਸਤੇ ਇੰਨਾ ਖਰਚਾ, ਤੇ ਬਹੁਤ ਜ਼ਿਆਦਾ ਖਰਚਾ ਜਿਹੜਾ ਹੋ ਜਾਂਦਾ। ਸੋ ਇਦਾਂ ਦੇ ਉਪਰਾਲੇ ਦੇ ਨਾਲ ਇਕੱਠੇ ਜਿਹੜੇ ਇਕੱਠਾ ਖਰਚਾ ਜਦੋਂ ਹੋ ਜਾਂਦਾ ਤੇ ਬਹੁਤ, ਅਸੀਂ ਵੀ ਇੱਕ ਉਪਰਾਲਾ ਸੋਚਿਆ ਸੀਗਾ ਵੀ ਜਿਹੜਾ ਪੰਦਰਾਂ ਫਰਵਰੀ ਨੂੰ ਜਿਹੜਾ ਆ ਪਿੰਡ ਤੱਲਣ ਰੋਡ ਦੇ ਉੱਪਰ ਜਿਹੜਾ ਕੋਹੇਨੂਰ ਪੈਲਸ ਦੇ ਵਿੱਚ ਵੀ ਜਿਹੜਾ ਆ ਅਸੀਂ ਜਿਹੜਾ ਸਮਾਗਮ ਹੈ ਜੋੜੀਆਂ ਦੇ, ਅਸੀਂ ਵੀ ਚਾਹੁੰਦੇ ਆ ਵੀ ਜਿਹੜਾ ਕਿਸੇ ਵੀ ਲੋੜਵੰਦ ਪਰਿਵਾਰ ਹੋਵੇ, ਕੋਈ ਵੀ ਹੋ ਸਕਦਾ, ਜਾਤ ਪਾਤ ਤੋਂ ਉੱਪਰ ਉੱਠ ਕੇ, ਕਿਉਂਕਿ ਜਿਹੜੀ ਇਹ ਲੋੜ ਆ ਇਹ ਜਾਤ ਪਾਤ ਨਹੀਂ ਦੇਖਦੀ। ਲੋੜੀਂਦਾ ਜਿਹੜਾ ਵਿਅਕਤੀ ਹੁੰਦਾ ਉਹ ਕੋਈ ਵੀ ਹੋ ਸਕਦਾ, ਤੇ ਸਾਡਾ ਫਰਜ਼ ਬਣਦਾ ਵੀ ਕੋਈ ਵੀ ਵਿਅਕਤੀ ਚੱਲ ਕੇ ਆਵੇ, ਉਹਦਾ ਸਵਾਗਤ ਕਰਨਾ। ਸੰਤਾਂ ਨੇ ਵੀ ਇਹੀ ਸਿਖਾਇਆ, ਮਹਾਂਪੁਰਸ਼ਾਂ ਨੇ ਵੀ ਸਿਖਾਇਆ। ਸੋ ਅਸੀਂ ਵੀ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਉਪਰਾਲਾ ਕਰਦੇ ਹਾਂ ਵੀ ਜਿਹੜੇ ਵੀ ਲੋਕ ਲੋੜਵੰਦ ਹੋਣਗੇ, ਪੰਦਰਾਂ ਫਰਵਰੀ ਨੂੰ ਜਿਹੜਾ ਕੋਹੀਨੂਰ ਪੈਲਸ ਆ ਤਲਨ ਰੋਡ ਦੇ ਉੱਪਰ ਜਿਹੜਾ ਆ, ਜਿਹੜਾ ਉੱਥੇ ਸਮੂਹਿਕ ਵਿਆਹ ਕੀਤੇ ਜਾਂਦੇ, ਉੱਥੇ ਵੀ ਜਿਹੜਾ ਸਮਾਨ ਆ, ਜੋ ਵੀ ਲੋੜੀਂਦਾ ਸਮਾਨ ਆ, ਉਹ ਵਿਆਹਾਂ ਵਿੱਚ ਦਿੱਤਾ ਜਾਊਗਾ ਅਤੇ ਚਾਹ ਪਾਣੀ ਦਾ ਤੇ ਰੋਟੀ ਦਾ ਪ੍ਰਬੰਧ ਕੀਤਾ ਜਾਊਗਾ। ਉਹਨਾਂ ਵਿੱਚ ਵੀ ਅਸੀਂ ਕਹਿੰਦੇ ਆ ਵੀ ਸਾਰੇ ਸਾਥੀ ਪਹੁੰਚੋ। ਇਸ ਦੇ ਨਾਲ ਅਸੀਂ ਮਈ ਮਹੀਨੇ ਦੇ ਵਿੱਚ ਵੀ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਬਹੁਤ ਵੱਡੇ ਲੈਵਲ ਦੇ ਉੱਪਰ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਹੈ, ਉਹਦੇ ਵਿੱਚ ਵੀ ਲੋੜਵੰਦ ਪਰਿਵਾਰਾਂ ਨੂੰ ਸਿਲਾਈ ਮਸ਼ੀਨਾਂ, ਟਰਾਈਸਾਈਕਲ, ਵੀਲਚੇਅਰ, ਪਿੱਛੇ ਜੇ ਕੋਈ ਪੜ੍ਹਨ ਵਾਲੀਆਂ ਟੋ- ਜਿਹੜੀਆਂ ਟੌਪਰ ਕੁੜੀਆਂ ਜਿਹਨਾਂ ਅੱਸੀ ਨੱਬੇ ਪਰਸੈਂਟ ਨੰਬਰ ਸੀਗੇ, ਉਹਨਾਂ ਨੂੰ ਸਾਈਕਲ ਵੀ ਲੈ ਕੇ ਦਿੱਤੇ ਤੇ ਕਈ ਜਿਹੜੇ ਕੰਨਾਂ ਦੀਆਂ ਮਸ਼ੀਨਾਂ ਲੈ ਕੇ ਦਿੱਤੀਆਂ ਤੇ ਬਾਬਾ ਸਾਹਿਬ ਅੰਬੇਦਕਰ ਦੇ ਵਾਸਤੇ ਸੰਵਿਧਾਨ ਵੀ ਜਿਹੜਾ ਆ ਉਹ ਅਸੀਂ ਦਵਾਂਗੇ। ਸੋ ਇਦਾਂ ਦੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ, ਕਿਉਂਕਿ ਨਸ਼ੇ ਤੋਂ ਰਹਿਤ ਜਿਹੜਾ ਪ੍ਰੋਗਰਾਮ ਆ, ਕਬੱਡੀ ਕੱਪ ਆ, ਉਹ ਵੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਪਰ ਪਹਿਲਾ ਕਬੱਡੀ ਕੱਪ ਜਿਹੜਾ ਆ ਆਪਣੇ ਤਲਣ ਪਿੰਡ ਦੇ ਵਿੱਚ ਜਿਹੜਾ ਉਹਦੀ ਸ਼ੁਰੂਆਤ ਜਿਹੜੀ ਆ ਉਹ ਵੀ ਕਰਨ ਜਾ ਰਹੇ ਆ। ਤੇ I S I P S coaching centre ਜਿਹੜਾ ਆਪਣੇ ਪਿੰਡ ਤਲਣ ਸਾਹਿਬ ਵਿੱਚ ਵੀ ਜੀ ਜਗ੍ਹਾ ਜਿਹੜੀ ਆਪਾਂ ਨੂੰ ਲੈ ਲਈ ਆ, ਉਹ ਜਗ੍ਹਾ ਦੇ ਵਿੱਚ ਜਿਹੜਾ ਬਿਲਡਿੰਗ ਤਿਆਰ ਕਰਾਂਗੇ। ਅਤੇ ਜਿਹੜੇ ਕਈ ਦੇਖੇ ਅਸੀਂ ਪੰਜਾਬ ਦੇ ਵਿੱਚ ਹਰ ਕੋਨੇ 'ਚ ਘੁੰਮ ਕੇ, ਜਿਹੜੇ ਬਜ਼ੁਰਗ ਆ, ਅਸੀਂ ਦੇਖਿਆ ਵੀ ਜਿਹੜੇ ਬਜ਼ੁਰਗ ਜਦੋਂ ਜ਼ਿਆਦਾ ਹੋ ਜਾਂਦੇ ਆ, ਕਿਉਂਕਿ ਇੱਕ ਮਾਂ-ਬਾਪ ਜਿਹੜਾ ਨਾ ਉਹਦੇ ਜੇ ਪੰਜ ਬੱਚੇ ਆ, ਛੇ ਬੱਚੇ ਆ, ਨੌ ਬੱਚੇ ਆ ਤੇ ਉਹਨਾਂ ਨੂੰ ਪਾਲ ਲੈਂਦਾ, ਪਰ ਨੌ ਦੇ ਬੱਚੇ ਜਿਹੜੇ ਆ ਇੱਕ ਮਾਂ ਪਿਓ ਨੂੰ ਆਪਣੇ ਨੂੰ ਉਹ ਪਾਲ ਨਹੀਂ ਸਕਦੇ। ਤੇ ਅਸੀਂ ਇਦਾਂ ਦੇ ਮਾਂ ਪਿਓ ਵੀ ਦੇਖੇ ਜਿਹੜੇ ਘਰੋਂ ਚੰਗੇ ਹੁੰਦੇ ਆ, ਪਰ ਉਹਦੇ ਜਿਹੜੀਆਂ ਜਦੋਂ ਵਿਆਹ ਹੋ ਜਾਂਦਾ ਤੇ ਉਹਨੂੰ ਵਿਚਾਰਿਆਂ ਨੂੰ ਕੱਢ ਕੇ ਉਹ ਅਨਾਥ ਆਸ਼ਰਮ ਬੈਠੇ ਹੁੰਦੇ, ਉੱਥੇ ਜਾ ਕੇ ਹਾਲਤ ਦੇਖਦੇ ਆ ਬਹੁਤ ਮਾੜੀ। ਸੋ ਇਹ ਵੀ ਜਿਹੜਾ ਆਪਣੇ ਪਿੰਡ ਸ਼ੁਰੂਆਤ ਕਰਾਂਗੇ ਜਿੱਥੇ ਸਾਰਾ ਕੁਛ ਹੀ ਉਹਨਾਂ ਨੂੰ ਦੇ ਸਕੇ, ਜੋ ਬੰਦਾ ਆਪਣਾ ਜੀਵਨ ਜਿਹੜਾ ਹੈ ਚੰਗਾ ਸਵਾਰਥ ਕਰੇ। ਮੈਂ ਇੱਥੇ ਅੱਜ ਮਹਾਰਾਜ ਦੇ ਦਰਸ਼ਨ ਵੀ ਕੀਤੇ, ਸੰਤ ਪ੍ਰਦੀਪ ਮਹਾਰਾਜ ਦੇ, ਤੇ ਉਹਨਾਂ ਨਾਲ ਕਾਫੀ ਦੇਰ ਵਿਚਾਰ ਗੋਸ਼ਟੀ ਵੀ ਹੋਈ ਆ। ਸੋ ਬੜਾ ਇੱਥੇ ਕਾਫੀ ਦੇਖਿਆ ਸੀ ਸੰਗਤਾਂ ਬਹੁਤ ਜ਼ਿਆਦਾ ਜਿਹੜੀਆਂ ਆਈਆਂ, ਜਿਹੜੀਆਂ ਮਹਾਰਾਜ ਨੂੰ ਮੰਨਦੀਆਂ ਆ, ਤੇ ਲੋਕ ਵੀ ਜਿਹੜੇ ਆ ਜਿਹੜੇ ਬੜੇ ਖੁਸ਼ ਸੀਗੇ ਜਦੋਂ ਸਰਟੀਫਿਕੇਟ ਦਿੱਤੇ ਆ, ਸਾਰੇ ਕਹਿੰਦੇ ਆ ਵੀ ਇਦਾਂ ਦੇ ਉਪਰਾਲੇ ਜਿਹੜੇ ਆ, ਸਾਡੀਆਂ ਜਿੰਨੀਆਂ ਐਨਜੀਓ ਆ ਜਿੰਨੇ ਸਾਡੇ ਡੇਰੇ ਮਹਾਰਾਜ ਦੇ, ਉਹ ਸਾਰੇ ਵਿੱਚ ਹੋਣਾ ਚਾਹੀਦਾ। ਵਿੱਦਿਆ ਜਿਹੜਾ ਜ਼ਰੂਰੀ ਹੈ, ਜੋ ਬਾਬਾ ਸਾਹਿਬ ਅੰਬੇਦਕਰ ਨੇ ਵੀ ਕਿਹਾ, ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ ਬੇਗਮਪੁਰੇ ਦਾ, ਉਹ ਵੀ ਇਹੀ ਆ ਵੀ ਜਿੱਥੇ ਸਾਰਿਆਂ ਨੂੰ ਬਰੋਬਰ ਦਾ ਅਧਿਕਾਰ ਮਿਲੇ। ਮੈਂ ਹੁਣ ਇੱਥੇ ਦੇ ਜਿਹੜੇ ਆ ਜਿੰਨੇ ਵੀ ਜਿਹੜੇ ਪਰਿਵਾਰ ਆਏ ਸੀ, ਵਿਆਹ ਹੋਇਆ, ਉਹਨਾਂ ਨੂੰ ਆਪਣੇ ਵੱਲੋਂ ਗੁਰੂ ਰਵਿਦਾਸ ਟੈਕਟ ਫੋਰਸ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਇਹ ਜਿਹੜਾ ਚੱਲਦਾ ਸਮਾਗਮ ਹੈ ਹਮੇਸ਼ਾ ਹੀ ਅੱਗੇ ਤੋਂ ਅੱਗੇ ਜਿਹੜਾ ਚੱਲਦਾ ਰਹੇ ਤੇ ਸਾਡੇ ਪੂਰੇ ਜਿੰਨੇ ਰਵਿਦਾਸੀਆ ਸਮਾਜ ਦੇ ਸਾਡੇ ਡੇਰੇ ਆ, ਜਿੰਨੀਆਂ ਐਨ ਜੀ ਓ ਆ, ਜਿੰਨੀ ਜਥੇਬੰਦੀਆਂ, ਉਹ ਵੀ ਉਪਰਾਲੇ ਵਿੱਚ ਹਿੱਸਾ ਲੈਣ।
ਬਾਬਾ ਜੀ ਭਾਜੀ ਬਾਬਾ ਜੀ ਵੱਲੋਂ ਵਿਆਹ ਤਾਂ ਕੀਤੇ ਜਾ ਰਹੇ ਨੇ, ਨਾਲ ਜਿਹੜਾ ਲੱਖਾਂ ਰੁਪਏ ਦਾ ਸਮਾਨ ਵੀ ਜਿਹੜਾ ਹੈਗਾ ਇੱਕ ਅ, ਹਰੇਕ ਜੋੜੇ ਨੂੰ ਜਿਹੜਾ ਦਿੱਤਾ ਜਾ ਰਿਹਾ ਹੈ, ਕਿਉਂਕਿ ਇਹ ਵੱਡੀ ਸੋਚ ਹੁੰਦੀ ਹੈ ਕਿ ਵਿਆਹ ਕਰਨੇ ਨਾਲ ਜਿਹੜਾ ਲੋੜੀਂਦਾ ਸਮਾਨ ਹੈ ਉਹ ਵੀ ਦੇਣਾ, ਜਿੱਦਾਂ ਸੋਫਾ ਹੋ ਗਿਆ, ਅਲਮਾਰੀ ਹੋ ਗਈ ਅ, ਜਾਂ ਬੈੱਡ ਹੋ ਗਿਆ, ਪੇਟੀ ਹੋ ਗਈ, ਇਹ ਸਾਰਾ ਸਮਾਨ ਵੀ ਬਾਬਾ ਜੀ ਵੱਲੋਂ ਦਿੱਤਾ ਜਾ ਰਿਹਾ ਜੋ ਕਿ ਲੱਖਾਂ ਰੁਪਏ ਦਾ ਆਉਂਦਾ ਹੈ।
ਬਿਲਕੁਲ ਜੀ, ਕਿਉਂਕਿ ਦੇਖੋ ਇਹ ਚੀਜ਼ਾਂ ਜਿਹੜੀਆਂ ਇਹ ਪਰਿਵਾਰ ਵਾਸਤੇ ਲੋੜੀਂਦੀਆਂ ਚੀਜ਼ਾਂ, ਆਪਾਂ ਨੂੰ ਇਹ ਚੀਜ਼ਾਂ ਦੇ ਵਿੱਚ ਹੀ ਜਿਹੜਾ ਕੋਈ ਕਿਸੇ ਨੂੰ ਮਿਲ ਜਵੇ ਤਾਂ ਬੰਦਾ ਆਰਾਮ ਨਾਲ ਆਪਣੀ ਜਿਹੜੀ ਜ਼ਿੰਦਗੀ ਆ ਉਹ ਬਤੀਤ ਕਰ ਸਕਦਾ। ਜੇਕਰ ਤੁਸੀਂ ਆਪਾਂ ਇਹਦਾ ਕਾਰਨ ਵੀ ਇਹੀ ਆ ਵੀ ਜਿਹੜਾ ਇਹ ਦਾਜ ਦਹੇਜ ਨਾ, ਜਦੋਂ ਆਪਾਂ ਜ਼ਿਆਦਾ ਦੇ ਦਿੰਦੇ ਆ, ਆਪਣੀ ਹੈਸੀਅਤ ਨਾਲੋਂ ਜ਼ਿਆਦਾ ਦੇ ਦਿੰਦੇ ਆ, ਤੇ ਕਈ ਥਾਣਿਆਂ ਵਿੱਚ ਆਪਾਂ ਦੇਖਿਆ ਵੀ ਜਿਹੜਾ ਇਹ ਪਰਚੇ ਜਿਹੜੇ ਚੱਲਦੇ ਚਾਰ ਸੌ ਅਠਾਨਵੇਂ ਦੇ, ਉਹ ਇਸੀ ਚੀਜ਼ ਕਰਕੇ ਚੱਲਦੇ ਆ ਵੀ ਕਿਤੇ ਨਾ ਕਿਤੇ ਜਿਹੜੀ ਉਹ ਚੀਜ਼ ਜਿਹੜੀ ਅੱਗੇ ਆ ਜਾਂਦੀ ਹੈ। ਜੇਕਰ ਤੁਸੀਂ ਹੁਣ ਕਮੇਟੀਆਂ ਨਾਲ ਹੀ ਆਪਾਂ ਨਾਲ ਹੀ ਲੈਣਾ ਚਾਹੁੰਦੇ ਹਾਂ, ਕਿਸੇ ਹੋਰ ਕਮੇਟੀਆਂ ਦੇ ਵਿਆਹ ਬੜੇ ਦੇਖੇ ਆ, ਉਹ ਬੈਲੈਂਸ ਬਣਾ ਕੇ ਰੱਖਦੇ ਆ। ਜੇਕਰ ਮੁੰਡੇ ਵਾਲਿਆਂ ਨੇ ਪੱਚੀ ਲੱਖ ਖਰਚ ਕੀਤਾ ਤੇ ਕੁੜੀ ਵਾਲਿਆਂ ਨੇ ਵੀ ਪੱਚੀ ਲੱਖ ਬਰੋਬਰ ਖਰਚ ਕਰਨਾ, ਉਹ ਦੋਨੇ ਹੀ ਆਪਸ ਵਿੱਚ ਵਟਾਂਦਰਾ ਕਰਕੇ ਜਿਹੜਾ ਪ੍ਰੋਗਰਾਮ ਜਿਹੜਾ ਵਿਆਹ ਦਾ ਉਹ ਨੇਪਰੇ ਚਾੜ੍ਹ ਦਿੰਦੇ ਆ। ਪਰ ਆਪਣੇ ਲੋਕ ਕਈ ਵੇਲੇ ਆਪਣੀ ਜੇ ਹੈਸੀਅਤ ਆ ਵੀ ਆਪਾਂ ਦਸ ਲੱਖ ਖਰਚ ਸਕਦੇ ਆ ਤੇ ਆਪਾਂ ਵੀਹ ਲੱਖ ਖਰਚ ਦਿੰਦੇ ਆ, ਉਹ ਵੀਹ ਲੱਖ ਜਿਹੜਾ ਖਰਚਦੇ ਆ ਅਗਲਾ ਦਸ ਲੱਖ ਉਹ ਵਿਆਜ ਤੇ ਕਿਸੇ ਨਾ ਕਿਸੇ ਤੋਂ ਆਪਾਂ ਲੈਂਦੇ ਆ। ਇਸ ਕਰਕੇ ਆਪਾਂ ਹਮੇਸ਼ਾ ਚਾਹਿਆ ਵੀ ਤੁਸੀਂ ਬਾਬਾ ਸਾਹਿਬ ਨੂੰ ਮੰਨਦੇ ਆ, ਗੁਰੂ ਰਵਿਦਾਸ ਮਹਾਰਾਜ ਨੂੰ, ਬੇਸਿਕ ਚੀਜ਼ਾਂ ਜਿਹੜੀਆਂ ਹੁੰਦੀਆਂ, ਬੇਸਿਕ ਜਿੱਦਾਂ ਮਹਾਰਾਜ ਦਿੰਦੇ ਆ ਵੀ ਦੇਖੋ ਬੈੱਡ ਜ਼ਰੂਰੀ ਹੈ, ਇੱਕ ਅਲਮਾਰੀ ਜ਼ਰੂਰੀ ਹੈ, ਇੱਕ ਪੇਟੀ ਜ਼ਰੂਰੀ, ਇਹ ਬੇਸਿਕ ਚੀਜ਼ਾਂ ਹੋਣੀ ਚਾਹੀਦੀਆਂ। ਜੇ ਆਪਾਂ ਹੋਰ ਇਹਨੂੰ ਵਧਾਵਾਂਗੇ ਤ੍ਰਿਸ਼ਨਾ, ਇਹ ਕਦੀ ਖਤਮ ਨਹੀਂ ਹੋਣੀ ਜ਼ਿੰਦਗੀ 'ਚ, ਕਿਉਂਕਿ ਇਹੀ ਚੀਜ਼ਾਂ ਲੋੜ ਜਿਹੜੀਆਂ ਮੈਂ ਫੇਰ ਕਹਿੰਦਾ ਵੀ ਲੋੜਵੰਦ ਪਰਿਵਾਰ ਕਿਉਂ ਸ਼ਬਦ ਰੱਖਿਆ, ਲੋੜਵੰਦ ਪਰਿਵਾਰ ਦਾ ਇਹੀ ਸ਼ਬਦ ਆ ਵੀ ਘਰ ਵਿੱਚ ਉਹੀ ਚੀਜ਼ ਚੱਲੇ ਜਿਹੜੀ ਸਾਨੂੰ ਵਰਤਣ ਚ ਹੋਵੇ। ਸੋ ਇਦਾਂ ਦੀ ਚੀਜ਼ ਜਿਹੜੀ ਆ ਮਹਾਰਾਜ ਨੇ ਵੀ ਸਹੀ ਰੱਖਿਆ। ਦੇਣ ਨੂੰ ਤਾਂ ਐਨ ਆਰ ਆਈ ਸਾਥੀ ਇੰਨੇ ਆ, ਅਗਲੇ ਕਹਿੰਦੇ ਅਸੀਂ ਸੋਨੇ ਦਾ ਕੜਾ ਪਾ ਦਾਂਗੇ, ਸੋਨੇ ਦੀ ਮੁੰਦੀ ਪਾ ਦਾਂਗੇ, ਸੋਨੇ ਦੀ ਚੈਨੀ ਪਾ ਦਾਂਗੇ, ਪਰ ਉਹ ਕਰਾਂਗੇ ਕੀ, ਕਿਤੇ ਨਾ ਕਿਤੇ ਲੜਾਈ ਦਾ ਉਹ ਕਾਰਨ ਬਣਨਾ। ਇਸ ਕਰਕੇ ਇਹ ਚੀਜ਼ਾਂ ਜਿਹੜੀ ਦੇਣ ਕੇ ਆਪਾਂ ਨੂੰ ਵਿਆਹੀ ਸ਼ਾਦੀ ਰੋਟੀ ਆ ਬੰਦੇ ਦਾ, ਜਿਹੜੇ ਹੁਣ ਨਾਲ ਬੰਦੇ ਗਿਆਰਾਂ ਗਿਆਰਾਂ ਜਾਂ ਬਾਰਾਂ ਬਾਰਾਂ ਦੋਨਾਂ ਧਿਰਾਂ ਤੋਂ ਆਉਂਦੇ ਆ, ਬਾਈ ਬੰਦੇ ਜੇ ਆਉਂਦੇ ਆ ਤੇ ਉਹਨਾਂ ਨੂੰ ਰੋਟੀ ਪਾਣੀ ਸਭ ਕੁਝ ਮਿਲ ਜਾਂਦਾ, ਇੱਕ ਤਾਂ ਪਰਿਵਾਰ ਦਾ ਖਰਚਾ ਘੱਟ ਤੇ ਉੱਪਰ ਦੀ ਉਹ ਘਰ ਜਾ ਕੇ ਆਰਾਮ ਨਾਲ ਆਪਣੇ ਘਰ ਜਾਂਦੇ ਆ। ਸੋ ਇਹ ਚੀਜ਼ਾਂ ਮੈਂ ਤਾਂ ਦੇਖੋ ਐਨ ਆਰ ਆਈ ਸਾਥੀ ਬੜੇ ਆ ਜਿਹੜੇ ਸੰਤਾਂ ਨਾਲ ਜੁੜੇ ਆ, ਉਹ ਇਹੀ ਚਾਹੁੰਦੇ ਆ ਵੀ ਸਾਡੇ ਸਮਾਜ ਦਾ ਜਿਹੜਾ ਝੰਡੇ ਦਾ ਨਿਸ਼ਾਨ ਆ ਉਹ ਲਹਿਰਾਉਂਦਾ ਰਹੇ ਅਤੇ ਸਾਡਾ ਸਮਾਜ ਜਿਹੜਾ ਬਾਬਾ ਸਾਹਿਬ ਨੇ ਕਿਹਾ ਸੀ ਵੀ ਆਪਾਂ ਦੇਣ ਵਾਲੇ ਬਣਨਾ, ਤੋ ਸੰਤ ਸਮਾਜ ਨੇ ਉਹੀ ਸੁਪਨਾ ਪੂਰਾ ਕੀਤਾ ਵੀ ਅਸੀਂ ਦੇਣ ਵਾਲੇ ਬਣਨਾ, ਅਸੀਂ ਮੰਗਣ ਵਾਲੇ ਨਹੀਂ ਬਣਨਾ। ਕਿਉਂਕਿ ਜੇ ਇੰਨਾ ਕੁਝ ਹੋ ਕੇ ਵੀ ਅਸੀਂ ਇਸ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਸਾਡੇ ਹੋਣ ਤੇ ਸਾਡੀ ਰਹਿਬਰਾਂ ਦੇ ਇੰਨੇ ਡੇਰੇ ਹੋਣ ਤੇ ਅਸੀਂ ਫਿਰ ਜਿਹੜਾ ਉਹ ਮੰਗੀਏ, ਤੇ ਜੇ ਮੰਗਣਾ ਤੇ ਆਪਣੇ ਰਹਿਬਰਾਂ ਦੇ ਆਪਣੇ ਸੰਤਾਂ ਕੋਲੋਂ ਮੰਗੀਏ ਤਾਂ ਜੋ ਕਿਸੇ ਨੂੰ ਕੋਈ ਲੱਗੇ। ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦਾ ਵੀ ਜੇ ਤੁਹਾਨੂੰ ਕੋਈ ਲੋੜ ਆ ਤੇ ਆਪਣੇ ਸਮਾਜ ਦੇ ਸੰਤਾਂ ਮਹਾਂਪੁਰਸ਼ਾਂ ਨੂੰ ਅਰਦਾਸ ਕਰੋ, ਉਹਨਾਂ ਕੋਲ ਜਾਓ, ਉਹਨਾਂ ਕੋਲੇ ਮੰਗਣਾ, ਤੁਹਾਡਾ ਪਰਦਾ ਵੀ ਰਹਿ ਜਾਊਗਾ ਤੇ ਸਾਡੀ ਇੱਜ਼ਤ ਵੀ ਰਹਿ ਜਾਊਗੀ।
ਅਹ ਜੈ ਗੁਰਦੇਵ, ਧੰਨ ਗੁਰਦੇਵ। ਬੜਾ ਹੀ ਖੁਸ਼ੀਆਂ ਵਾਲਾ ਸਮਾਂ, ਭਾਗਾਂ ਵਾਲਾ ਸਮਾਂ, ਜਿਹੜਾ ਅਹ, ਸਾਲਾਨਾ ਲੜੀਵਾਰ ਸਮੂਹਿਕ ਵਿਆਹ ਦਾ ਪ੍ਰੋਗਰਾਮ ਚੱਲਦਾ ਹੁੰਦਾ ਇੱਥੇ ਡੇਰੇ ਤੇ। ਮੈਂ ਸਾਰੇ ਜੋੜਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ ਉਹਨਾਂ ਦੇ ਲੰਬੇ ਜੀਵਨ ਦੀ, ਖੁਸ਼ੀਆਂ ਭਰੇ ਵਾਲੇ ਜੀਵਨ ਦੀ, ਸੁਖੀ ਜੀਵਨ ਦੀ ਤੇ ਉਹ ਬੱਚਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਹੋਵੇ। ਤੇ ਮੈਂ ਧੰਨਵਾਦ ਵੀ ਕਰਦਾ ਪੂਰੀ ਸੰਗਤ ਦਾ, ਜਿਨ੍ਹਾਂ ਨੇ ਜਿੰਨੇ ਵੀ ਤਿਲ ਫੁੱਲ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ ਇਸ ਵਿਆਹ 'ਚ, ਆਨੰਦ ਕਾਰਜ 'ਚ ਉਹਨਾਂ ਦਾ ਯੋਗਦਾਨ ਪਾਇਆ, ਤੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਤੇ ਉਹਨਾਂ ਦਾ ਵੀ ਧੰਨਵਾਦ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਤਨਾਮ ਸ੍ਰੀ ਵਾਹਿਗੁਰੂ। ਸੰਤਾਂ ਕੀ ਕਾਰ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭੈ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਜਨ ਨਾਨਕ ਨਾਮ ਧਿਆਇਆ। ਚੌਪਈ। ਸਤਨਾਮ ਸ੍ਰੀ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਇੰਦਰ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸਿਮਰੈ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਲ ਨੌ ਨਿਧਿ ਆਵੈ ਧਾਇ। ਸਭ ਤੇ ਹੋਣਾ ਜੀ ਸਹਾਇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਤੇ ਹੋਣਾ ਜੀ ਸਹਾਇ। ਦਸਮ ਪਾਤਸ਼ਾਹ ਜੀ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕੋਈ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਦਾਦੇ ਕੁੱਤੇ ਹੱਡੀਆਂ ਜਪੀਆਂ ਤਪੀਆਂ, ਜਿਨ ਕਾ ਭਾਣਾ ਮੰਨਿਆ, ਅਸਹਿ ਅਕੈ ਕਸ਼ਟ ਸਹਾਰੇ। ਮਹਾਨ ਮਹਾਂਪੁਰਖਾਂ ਦੀ ਪਾਵਨ ਸਿਮਰਨ ਸੇਵਾ ਕਮਾਈ ਦਾ ਧਿਆਨ ਕੋਈ। ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਤਿਗੁਰੂ ਰਵਿਦਾਸ ਸੁਆਮੀ ਅੰਤਰਜਾਮੀ ਸਤਿਗੁਰੂ ਨਾਨਕ ਦੇਵ ਸ੍ਰੀ ਚੰਦਰ ਅਵਧੂਤ ਬਾਬਾ ਗੁਰਦਿੱਤਾ ਦੀਨ ਦੁਨੀ ਕਾ ਟੀਕਾ, ਧੰਨ ਧੰਨ ਬਾਬਾ ਪਿੱਪਲ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ ਗੱਦੀ ਤੇ ਬਿਰਾਜਮਾਨ ਸਤਿਗੁਰੂ ਸਵਾਮੀ ਨਵੀਨ ਦਾਸ ਜੀ, ਬ੍ਰਹਮਲੀਨ ਸੰਤ ਸੁਰਿੰਦਰ ਦਾਸ ਜੀ ਸੁਭੇਖ ਮਹਾਨ ਮਹਾਂਪੁਰਖਾਂ ਦੀ ਪਾਵਨ ਸਿਮਰਨ ਸੇਵਾ ਕਮਾਈ ਦਾ ਧਿਆਨ ਕੋਈ। ਸਤਨਾਮ ਸ੍ਰੀ ਵਾਹਿਗੁਰੂ। ਨਨਕਾਣਾ ਸਾਹਿਬ ਤੋਂ ਲੈ ਕਰਕੇ ਹਜ਼ੂਰ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਸ੍ਰੀ ਗੋਵਰਧਨਪੁਰ ਕਾ।
ਹਰਿਦੁਆਰ ਸੱਚਣ ਬਦਨਾ ਸਮੂਹ ਗੁਰਦੁਆਰੇ ਗੁਰੂ ਧਾਮਾਂ ਦਾ ਧਿਆਨ ਕਰੇ ਕੋਈ ਸਤਨਾਮ ਸ੍ਰੀ ਵਾਹਿਗੁਰੂ ਸਤਿਗੁਰੂ ਪਾਤਸ਼ਾਹ ਜੀਓ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪੱਕਾ ਰਾਖਾ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਨ, ਨਿਦਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਗਤਿਆਂ ਦੇ ਗਤ, ਪਤਿਤ ਪਾਵਨ ਤਰਨ ਤਾਰਨ, ਕਿਰਪਾ ਦਾ ਸਤਿਗੁਰੂ ਪਾਤਸ਼ਾਹ ਜੀ। ਜੈਸੇ ਸਰ ਸਰਤਾ ਸਗਲ ਮੇ ਸਮੁੰਦ ਵੱਡੋ, ਮੇਰ ਮੇ ਸੁਮੇਰ ਵੱਡੋ, ਜਗਤ ਬਖਾਨ ਹੈ। ਤਰਵਰ ਰਖੇ ਚੰਦਨ ਬਿਰਖ ਵੱਡੋ, ਧਾਤੂ ਮੇ ਕਨਕ ਤੁਤਨ ਕੇ ਮਾਨ ਹੈ। ਪੰਛੀ ਮੇ ਹੰਸ ਮੇਰੇ ਰਾਗਨ ਮੇ ਸਾਰਦੂਲ, ਰਾਗਨ ਮੈਂ ਸ੍ਰੀ ਰਾਗ ਪਾਤ ਬਖਾਨ ਹੈ। ਗਿਆਨ ਮੇ ਗਿਆਨ ਔਰ ਧਿਆਨ ਮੇ ਧਿਆਨ, ਜੋ ਸਗਲ ਧਰਮ ਹੈ ਦ੍ਰਿਸ਼ਟ ਵਰਦਾਨ ਹੈ। ਪਾਤਸ਼ਾਹ ਜੀਓ, ਆਪ ਜੀ ਦੀ ਪਾਵਨ ਛਤਰ ਛਾਇਆ ਦੇ ਹੇਠ ਸਮੂਹ ਬੱਚਿਆਂ ਨੇ ਪਾਤਸ਼ਾਹ ਜੀ ਅੱਜ ਗ੍ਰਹਿਸਥ ਧਰਮ ਨੂੰ ਅਪਣਾਉਣ ਦਾ ਪ੍ਰਣ ਕੀਤਾ ਹੈ। ਪਾਵਨ ਪਵਿੱਤਰ ਮਾਰਗ ਤੇ ਚੱਲਣ ਦੀ ਬਲ ਬੁੱਧੀ ਸੁਮਤ ਬਖਸ਼ਿਸ਼ ਕਰਨੀ, ਪਰਿਵਾਰਾਂ ਵਿੱਚ ਏਕਤਾ, ਇਤਫਾਕ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਦੇਸ਼ ਕੌਮ ਦਾ ਪਿਆਰ ਬਖਸ਼ਿਸ਼ ਕਰਨਾ। ਮਹਾਰਾਜ ਜੀਓ, ਖੁਸ਼ੀਆਂ ਦੇ ਉਪਲਕਸ਼ ਅੰਦਰ ਆਪ ਜੀ ਨੂੰ ਸੁੰਦਰ ਲਾਲ ਪੋਸ਼ਾਕੇ ਪਹਿਨਾਏ ਗਏ, ਪਰਦੇ ਕੱਜਣੇ। ਅੱਜ ਦੀਆਂ ਹਾਜ਼ਰੀਆਂ ਦੇ ਅੰਦਰ ਪੇਖਵਾਨ ਮਹਾਂਪੁਰਖ ਅਤੇ ਬਾਦਸ਼ਾਹ ਜੀਓ ਰਾਜਨੀਤਿਕ ਨੇਤਾ ਬਾਦਸ਼ਾਹ ਜੀ ਡਾਕਟਰ ਰਵਜੋਤ ਜੀ, ਹੋਰ ਸਮੁੱਚੀਆਂ ਸੰਗਤਾਂ ਨੇ ਸ਼ਿਰਕਤ ਕੀਤੀ ਹੈ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸਭਨਾਂ ਦੀਆਂ ਸੇਵਾਵਾਂ ਪਾਤਸ਼ਾਹ ਜੀਓ ਦਰ ਕੇ ਪ੍ਰਵਾਨ ਕਰਦੇ ਹੋਏ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਮਹਾਰਾਜ ਜੀ, ਆਪ ਦੇ ਵਾਸਤੇ ਪੰਚਮ ਕੜਾਹ ਪ੍ਰਸਾਦੀ ਦੇ ਸਾਕੇ ਹਾਜ਼ਰ ਹੋਈ ਹੈ, ਪ੍ਰਵਾਨ ਕਰਦੇ ਹਾਂ। ਸਾਜੀ ਨਵਾਜੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਪਾਵਨ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰਥ ਕਰਨਾ, ਸੰਗਤਾਂ ਦੀਆਂ ਹਾਜ਼ਰੀਆਂ ਕਰਕੇ ਪ੍ਰਵਾਨ ਕਰਨੀਆਂ, ਕਦਮ ਲੇਖੇ ਲਾਉਣੇ। ਇਹਨਾਂ ਸਮੂਹਿਕ ਸ਼ਾਦੀਆਂ ਦੇ ਵਿੱਚ ਜੋ ਜੋ ਗੁਰੂ ਪਰਿਵਾਰਾਂ ਸੰਗਤਾਂ ਵੱਲੋਂ ਤਿਲ ਫੁੱਲ ਭੇਟਾਵਾਂ ਦੁਆਰਾ ਸਾਲਾਨਾ ਸੇਵਾਵਾਂ ਕਰਦੇ ਹਨ, ਸਾਰਿਆਂ ਨੂੰ ਪਾਤਸ਼ਾਹ ਜੀ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਕਮਾਈਆਂ ਦੇ ਵਿੱਚ ਸਫਲਤਾ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ, ਅਤੇ ਇਸ ਤਰ੍ਹਾਂ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਆਪ ਆਪ ਜੀ ਦੇ ਨਿੱਘੇ ਆਸ਼ੀਰਵਾਦ ਬਖਸ਼ਿਸ਼ ਕਰਕੇ ਕਿਰਤਾਰਥ ਕਰਨਾ। ਮਹਾਰਾਜ ਜੀ, ਆਪ ਦੇ ਪਵਿੱਤਰ ਨਾਮ ਪ੍ਰਗਟਾਵੇ ਗੁਰੂ ਨਾਨਕ, ਗੁਰੂ ਰਵਿਦਾਸ, ਗੁਰੂ ਚਰਨਦਾਸ ਜੀ ਸਮੂਹ ਪੇਖਵਾਨ ਆਪ ਦੇ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤਿਨਰ ਦੋਜਕ ਜਾਹੇਗੇ ਸਤ ਪਾਖੈ ਰਵਿਦਾਸ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ। ਸਗਲੇ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ।